ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਰਮੀ ਰਹਿਤ ਵਹਿੜਾਂ ਵਿਖਾਉਣੀਆਂ, ਇੱਕ ਤਾਈ ਤਾਜੀ ਸੂਈ ਸਵਾਈ ਹੈ ਤੇ ਇੱਕ ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਹੈ। ਦੋ ਨਗ, ਦੋਵੇਂ ਨਗ ਚੰਗੇ ਦੁੱਧ ਵਾਲੇ, ਵੱਡੇ ਕੱਦ ਕਾਠ ਵਾਲੇ। ਮੁੱਲ ਵੀਰ ਕਹਿੰਦਾ ਜਮਾਂ ਹੀ ਜਾਇਜ਼ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਫੁੱਲ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਸੀਲ ਸਾਊ ਪੂਰੀਆਂ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਜੋੜਾ
ਹਾਂ, ਦੋ ਗਾਈਆਂ ਬਈ, ਇੱਕ ਸੂਈ ਆ, ਇੱਕ ਗੱਭਣ ਆ।
ਸੂਈ ਕਿੰਨਵਾਂ ਸੂਆ?
ਇਹ ਬਈ ਪਹਿਲਾ ਸੂਆ ਸੂਈ ਆ ਤੇ ਰਾਤ ਸੂਈ ਆ, ਜੇਰ ਪੈ ਗਈ ਆ, ਜੇਰ ਉਹ ਪਈ ਆਪਾਂ ਦਿਖਾ ਦਿੰਦੇ ਆ।
ਹੂੰ
ਮਗਰ ਇਹਦੇ ਵੱਛਾ। ਤੇ ਬਈ ਦੁੱਧ ਵੇਟ ਦੇ ਹਿਸਾਬ ਨਾਲ ਤਾਂ ਸੋਲਾਂ ਸਤਾਰਾਂ ਕਿਲੋ ਪਿਆ ਜੂਗੀ ਜਿਹੜੇ ਹਿਸਾਬ ਨਾਲ ਨਿੱਘ।
ਕਿੰਨਾ ਕੁ ਦੁੱਧ ਪਿਆ ਜੂ? ਹੂੰ ਵੜ ਵੱਡੀ ਆ।
ਬਾਕੀ ਇਹ ਕਿਹੜਾ ਛੋਟੀ ਆ, ਵਜਨ ਵਾਲੀ ਆ, ਜਾਂਚ ਹੀ ਪੈ ਜਾਂਦੀ ਆ।
ਹੂੰ
ਤੇ ਆਪਾਂ ਸੁਬਾਹ ਬੱਚੇ ਨੂੰ ਚੰਘਾ ਕੇ ਦੋ ਕੁ ਕਿਲੋ ਮੰਨ ਕੇ ਚੱਲ ਵੀ ਚੋਇਆ, ਤੇ ਠੰਡੀ ਸੀਲ ਫੁੱਲ ਆ, ਬਿਨਾਂ ਨੈਣ ਤੋਂ ਹੀ ਚੋਈ ਆ।
ਖਾਲੀ ਕੀਤੀ ਹੈ ਕਿ ਨਹੀਂ?
ਨਹੀਂ, ਖਾਲੀ ਨਹੀਂ ਕੀਤੀ।
ਕੱਢੀਏ
ਬੱਚੇ ਨੂੰ ਚੰਘਾਇਆ ਤਾਂ ਦੋ ਕਿਲੋ ਮੰਨ ਲਾ ਊਂ ਚੋਇਆ।
ਕੱਢੀਏ ਬਾਹਰ ਨੂੰ। ਦੋਸਤੋ, ਬੱਚੇ ਨੂੰ ਬੋਲਾ ਚੰਗਾਇਆ ਤੇ ਦੋ ਕਿਲੋ ਊਂਚ ਹੋਇਆ, ਜੇਰ ਪੈ ਗਈ ਹੈ, ਲਗਭਗ ਬੱਠਲ ਜੇਰ ਦਾ ਹੋਊ। ਜੇਰ ਵਾਲੇ ਪਾਸੋਂ ਓਕੇ ਆ, ਕੰਪਲੀਟ ਹੈ। ਜਾਣੀ ਕਿ ਸਣੇ ਬੱਚੇ ਢਾਈ ਤਿੰਨ ਕਿਲੋ ਹਵਾਨੇ ਚ ਵੀਰ ਨੇ ਬੌਲੀ ਕੱਢ ਲਈ ਹੋਊ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਪੂਰੀ ਫੁੱਲ ਵੱਡੀ ਵੱਛੀ ਹੈ, ਵਜਨ ਵਾਲੀ, ਹਵਾਨਾ ਸੋਹਣਾ ਠੋਸ ਨਿੱਗਰ ਹੈ। ਪਹਿਲੀ ਚਵਾਈ ਕੀਤੀ ਆ, ਰਾਤ ਸੂਈ ਹੈ। ਪ੍ਰੋਪਰ ਹਵਾਨਾ ਵੀਰ ਕਹਿੰਦਾ ਖਾਲੀ ਨਹੀਂ ਕੀਤਾ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ। ਬਾਕੀ ਵਹਿੜ ਵੱਡੀ ਫੁੱਲ ਜੇ, ਇਹ ਵਹਿੜ ਸਤਾਰਾਂ ਅਠਾਰਾਂ ਕਿਲੋ ਦੁੱਧ ਨਹੀਂ ਦਿੰਦੀ, ਫਿਰ ਹਿਮਾਚਲ ਵਾਲੀ ਜਰਸੀ ਨੇ ਥੋੜੀ ਦੇਣਾ। ਫੁੱਲ ਵੱਡੀ ਵੱਛੀ ਹੈ, ਵਜਨ ਵਾਲੀ ਹੈ, ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵਹਿੜ ਆ। ਹਵਾਨਾ ਵੀ ਸੋਹਣਾ, ਕੰਪੈਕਟ ਅੱਡਰ ਦੀ ਹੈ।
ਵਜਨ ਵੁਜਨ ਬਹੁਤ ਆ ਬਾਈ, ਮਈਆਂ ਵਰਗੀ ਆ, ਵਜਨ ਤਾਂ ਮਈਆਂ ਵਰਗੀ ਆ।
ਹਾਂ, ਵਜਨ ਬਹੁਤ ਆ। ਹੂੰ ਠੋਸ ਨਿੱਗਰ ਹਵਾਨਾ। ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਦਾ ਹੀ ਹੈ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਨੌ ਸਵਾ ਨੌ ਵੀਡੀਓ ਬਣਾ ਰਹੇ ਆ ਸਵੇਰ ਦੇ ਵੇਲੇ। ਸਵੇਰ ਦੀ ਇਹਦੀ ਚਵਾਈ ਹੋਈ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਪੰਜ ਛੇ ਵਜੇ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਗੱਭਣ ਦਾ ਵਹਿਮ ਹੁੰਦਾ, ਪਤਾ ਨਹੀਂ ਇਹਨੇ ਇੰਨਾ ਦੁੱਧ ਦੇਣਾ ਕਿ ਨਹੀਂ ਦੇਣਾ। ਸੂਈ ਸਵਾਈ ਹੈਗੀ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਫੁੱਲ ਵੱਡੀ ਵੱਛੀ, ਵਜਨ ਵਾਲੀ, ਪਹਿਲਾ ਸੂਆ ਨਵਾਂ ਹਣ। ਬਾਕੀ ਕੋਈ ਪੰਜ ਸੱਤ ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ, ਕਿਉਂਕਿ ਪਹਿਲੇ ਸੂਏ ਸੂਈ ਆ। ਮੁੱਲ ਜਾਇਜ਼ ਲੈਣ ਦੇਣਾ।
ਮੁੱਲ ਇਹਦਾ ਨਾ ਆਪਾਂ ਜਾਇਜ਼ ਹੀ ਕਰਨਾ ਬਾ, ਭਾਂ ਤੁਰਨਾ ਹੀ ਆਪਾਂ ਬੜਾ ਮੁੱਲ ਕਰੀ ਨਾ ਗਾਣ ਲੱਗ ਰਿਹਾ ਨਾ।
ਹੂੰ
ਮੁੱਲ ਤਾਂ ਪਚਵੰਜਾ ਸੱਠ ਕਰੀ, ਆਪਾਂ ਇਕਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ, ਇਕਵੰਜਾ ਚ ਮਾਨਤਾਨ ਕਰ ਦਾਂਗੇ।
ਇਕਵੰਜਾ ਚੋਂ ਦੋਸਤੋ ਬਿਲਕੁਲ ਜਾਇਜ਼ ਡਿਮਾਂਡ ਆ। ਵੀਰ ਕਹਿੰਦਾ ਨਾ ਤਾਂ ਅਗਲਾ ਬਾਹਲੀ ਭੰਨ ਤੋੜ ਕਰੇ ਤੇ ਨਾ ਹੀ ਆਪਾਂ ਮੁੱਲ ਬਾਹਲਾ ਕੀਤਾ, ਜਾਇਜ਼ ਮੁੱਲ ਇਕਵੰਜਾ ਹਜ਼ਾਰ। ਇਹੀ ਵੱਛੀ ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਪੈਂਹਠ ਅਠਾਹਠ ਹਜ਼ਾਰ ਮੁੱਲ ਕਰਦਾ ਅਗਲਾ, ਪਰ ਬਿਲਕੁਲ ਜਾਇਜ਼ ਮੁੱਲ ਆ। ਜੇ ਕਿਸੇ ਭੈਣ ਭਰਾ ਨੂੰ ਮੁੱਲ ਵੱਧ ਵੀ ਲੱਗਦਾ ਹੋਇਆ, ਦੋ ਚਾਰ ਪਿੰਡ ਪਹਿਲਾਂ ਆਸੇ-ਪਾਸੇ ਤੁਰ ਫਿਰ ਕੇ ਗੇੜਾ ਦੇ ਆਇਓ, ਨਾਲੇ ਮੁੱਲ ਦਾ ਤੁਹਾਨੂੰ ਆਪ ਹੀ ਪਤਾ ਲੱਗ ਜੂ। ਏਡੀਆਂ ਏਡੀਆਂ ਵਹਿੜਾਂ ਦਾ ਪੈਂਹਠ ਅਠਾਹਠ ਹਜ਼ਾਰ ਤੋਂ ਘੱਟ ਕੋਈ ਵੀ ਮੁੱਲ ਨਹੀਂ ਕਰਦਾ। ਬਾਕੀ ਉਦੋਂ ਬਾਅਦ ਚ ਵੀਰ ਦੇ ਘਰੇ ਆ ਕੇ ਸੌਦਾ ਕਰ ਲਿਓ, ਜਦੋਂ ਚਾਰ ਪਿੰਡ ਗਾਏ ਹੋਏ ਤੇ ਭੜਕ ਦੇਣੇ ਸੌਦਾ ਹੋ ਜਾਣਾ, ਕਿਉਂਕਿ ਅਗਲਿਆਂ ਦੀ ਆਵਾਜ਼ ਆਉਣੀ ਪੈਂਹਠ ਹਜ਼ਾਰ ਦੀ ਤੇ ਏਡੀ ਵਹਿੜ ਬਾਈ ਆਪ ਇਕਵੰਜਾ ਹਜ਼ਾਰ ਦੀ ਦੇਈ ਜਾਂਦਾ ਤੇ ਆਪੇ ਸੌਦਾ ਹੋ ਜਾਣਾ। ਦੁੱਧ ਸੋਲਾਂ ਸਤਾਰਾਂ ਅਠਾਰਾਂ ਇੱਥੇ ਖੁੱਲ੍ਹਾ ਪਿਆ ਜੂ, ਦੁੱਧ ਦੇਣਾ ਸੇਵਾ ਨੇ ਆ। ਜੇ ਸੁਬਾਹ ਸ਼ਾਮ ਵਧੀਆ ਕੋਈ ਦੋ ਦੋ ਤਿੰਨ ਤਿੰਨ ਕਿਲੋ ਫੀਡ ਪਾਉਂਗੇ, ਆਪੇ ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂਗੀ। ਬਾਕੀ ਏਡੀ ਵਹਿੜ ਨਹੀਂ ਦਿੰਦੀ, ਫਿਰ ਦੇਣਾ ਵੀ ਕੀ ਨੇ। ਦੋ ਨੰਬਰ ਤੇ ਆ ਜਾ ਬਾਈ।
ਇਹ ਬਾਈ ਤੀਜਾ ਸੂਆ ਸੂਈ ਆ, ਥੋੜੀ ਜਿਹੀ ਸੇਵਾ ਉਹ ਜੇ ਘਰੋਂ ਲਈ ਆ ਆਪਾਂ ਤਾਂ ਲਿੱਸੀ ਕਰਕੇ ਆ।
ਹੂੰ ਹੂੰ
ਆਪਾਂ ਤੀਜਾ ਸੂਆ ਦੱਸੀ, ਅਗਲਾ ਭਾਵੇਂ ਵੱਧ ਘੱਟ ਮੰਨ ਲਏ ਹਨਾ।
ਠੀਕ ਹੈ।
ਤੇ ਵੀ ਆਪਾਂ ਮੰਨ ਕੇ ਚੱਲ ਵੀ ਆਪਾਂ ਚਾਲੀ ਚੋਂ ਹਜ਼ਾਰ ਛੱਡ ਦੇ, ਉਨਤਾਲੀ ਜਾਇਜ਼ ਮੁੱਲ ਹੀ ਕਰਨਾ।
ਉਨਤਾਲੀ ਹਜ਼ਾਰ ਦੇ
ਦੁੱਧ ਆਪਾਂ ਨੂੰ ਦੱਸਿਆ ਸਤਾਰਾਂ ਅਠਾਰਾਂ ਕਿਲੋ।
ਜੇ ਦੇਣਾ।
ਦਿਨ ਬਈ ਇਹ ਤਿਆਰ ਹੀ ਆ, ਬਸ ਹੋ ਸਕਦਾ ਇੱਕ ਦੋ ਦਿਨ ਹੀ ਲਊਗੀ।
ਹੂੰ ਸਹੀ ਆ। ਦੋਸਤੋ ਬਾਈ ਕਹਿੰਦਾ ਤਿਆਰ ਹੀ ਆ, ਕੋਈ ਇੱਕ ਅੱਧਾ ਦਿਨ ਲੈ ਵੀ ਸਕਦੀ ਆ ਤੇ ਕੋਈ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ, ਹੋ ਸਕਦਾ ਬੱਚਾ ਮੂਹਰੇ ਪਿਆ ਹੋਵੇ ਜਿਵੇਂ ਇਹਦਾ ਪਿਆ, ਕਿਉਂਕਿ ਹਵਾਨਾ ਸੋਹਣਾ ਤਿਆਰ ਕਰੀ ਫਿਰਦੀ ਆ, ਵਲ ਢਿੱਲਾਂ ਕੱਢੀ ਬੈਠੀ ਆ। ਬਾਕੀ ਹਲਕੀ ਜਿਹੀ ਵਲ ਢਿੱਲ ਹੈਗੀ ਆ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਚਾਲੀ ਚੋਂ ਹਜ਼ਾਰ ਵੀਰ ਕਹਿੰਦਾ ਛੱਡ ਦੂੰ, ਉਨਤਾਲੀ ਹਜ਼ਾਰ ਦੀ ਦੇ ਦੇਣੀ ਆ। ਉਨਤਾਲੀ ਹਜ਼ਾਰ ਚੋਂ ਵੀ ਵਿੱਚੋਂ ਮਾੜੀ ਮੋਟ ਛੋੜ ਛੱਪਾ ਮਾਨ ਤਾਨ ਹੋ ਜੂ। ਹਵਾਨਾ ਸੋਹਣਾ, ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ, ਗੈਪ 'ਚ ਲੱਗੇ ਹੋਏ ਆ, ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ। ਵਹਿੜ ਇੱਕ ਨੰਬਰ ਵੀ ਵੱਡੀ ਆ, ਵਹਿੜ ਦੋ ਨੰਬਰ ਵੀ ਵੱਡੀ ਆ। ਇੱਕ ਨੰਬਰ ਵਜਣ ਵਾਲੀ ਆ ਤੇ ਦੋ ਨੰਬਰ ਉਹਦੇ ਨਾਲ ਲਿੱਸੀ ਆ, ਲਿੱਸੀ ਕਰਕੇ ਉਹਦਾ ਮੁੱਲ ਵੀ ਫਿਰ ਦਸ ਹਜ਼ਾਰ ਘੱਟ ਆ, ਉਨਤਾਲੀ ਹਜ਼ਾਰ ਦੀ ਦੇ ਦੇਣੀ ਆ। ਜਿਹੜੇ ਕਿਸੇ ਭੈਣ ਭਰਾ ਨੇ ਪੈਸੇ ਥੋੜ੍ਹੇ ਲਾਉਣੇ ਆ, ਦੁੱਧ ਇਹਨੇ ਵੀ ਇੱਕ ਨੰਬਰ ਜਿੰਨਾ ਪਿਆ ਦੇਣਾ, ਸਤਾਰਾਂ ਅਠਾਰਾਂ ਕਿਲੋ ਦੋ ਨੰਬਰ ਖੁੱਲ੍ਹਾ ਦੁੱਧ ਪਿਆ ਜੂ। ਪਿਛਲੇ ਸੂਏ ਇੰਨਾ ਦਿੱਤਾ, ਬਾਕੀ ਦੁੱਧ ਤਾਂ ਪਾਏ ਦਾ ਹੁੰਦਾ, ਬੰਦਾ ਸੇਵਾ ਵਾਲਾ ਹੋਵੇ ਸੀ। ਜੇ ਆਪਾਂ ਮੁੱਠੀ ਨਾਲ ਦਾਣਾ ਪਾਉਣਾ ਫਿਰ ਦੁੱਧ ਵੀ ਉਹਨੇ ਜਾਗਣਾ ਹੀ ਚਵਾਉਣਾ, ਤੇ ਜੇ ਆਪਾਂ ਸੁਬਾਹ ਸ਼ਾਮ ਦੋ ਢਾਈ ਤਿੰਨ ਕਿਲੋ ਫੀਡ ਪਾਉਣੇ ਆ, ਸ਼ਾਮ ਨੂੰ ਦੋ ਤਿੰਨ ਕਿਲੋ ਫੀਡ ਪਾਉਣੇ ਆ, ਤੇ ਪਸ਼ੂ ਆਪੇ ਬਾਲਟੀ ਦੁੱਧ ਹੀ ਭਰ ਕੇ ਦੇ ਦਿੰਦਾ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵੱਡੀਆਂ ਵਹਿੜਾਂ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ, ਇੱਕ ਨੰਬਰ ਸੂਈ ਸਵਾਈ ਆ, ਇਕਵੰਜਾ ਹਜ਼ਾਰ ਦੀ ਦੇ ਦੇਣੀ ਆ, ਦੋ ਨੰਬਰ ਹਜ਼ਾਰ ਘੱਟ ਚਾਲੀ ਹਜ਼ਾਰ ਦੀ। ਥੋੜ੍ਹਾ ਥੋੜ੍ਹਾ ਮਾਨ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਆ। ਫੁੱਲ ਚੰਗੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।